ਮਿਤੀ ਤੇਰਾਂ ਤਰੀਕ ਨੂੰ ਸਪੈਸ਼ਲ ਨਾਕੇ ਲੱਗੇ ਹੋਏ ਸੀ ਸਾਰੇ ਕਮਿਸ਼ਨਰੇਟ ਵਿੱਚ ਤੇ ਐਸਐਚਓ ਕੰਟੋਨਮੈਂਟ ਸਰਦਾਰ ਜਤਿੰਦਰ ਸਿੰਘ ਸਬ ਇੰਸਪੈਕਟਰ, ਇਹਨਾਂ ਵੱਲੋਂ ਵੀ ਨਾਕਾ ਲਗਾਇਆ ਸੀ ਨਟਪੀਰ ਲਾਗੇ। ਇਹਨਾਂ ਨੇ ਇੱਕ ਕਾਰ ਨੂੰ ਰੁਕਣ ਦਾ ਇਸ਼ਾਰਾ ਦਿੱਤਾ। ਕਾਰ ਸਵਾਰ ਜੋ ਕਾਰ ਭਜਾ ਕੇ ਮੌਕੇ ਤੋਂ ਲੈ ਗਿਆ। ਇਹਨਾਂ ਮਗਰ ਕਾਰ ਨੂੰ ਚੇਜ਼ ਕੀਤਾ ਤੇ ਰਿਆਲਟੋ ਚੌਂਕ ਤੋਂ ਕਾਰ ਸਵਾਰ ਜਿਹੜਾ ਯੋਧਵੀਰ ਸਿੰਘ ਸੀ, ਉਹਨੂੰ ਅ, ਕਾਬੂ ਕੀਤਾ ਤੇ ਉਹਦੇ ਕੋਲੋਂ ਕਾਰ ਦੀ ਸਰਚ ਕਰਨ ਤੇ ਅਠਾਈ ਗ੍ਰਾਮ ਹੈਰੋਇਨ ਰਿਕਵਰ ਹੋਈ। ਉਸ ਤੋਂ ਬਾਅਦ ਫਰਦਰ ਇਨਵੈਸਟੀਗੇਸ਼ਨ 'ਚ ਇੱਕ ਦੇਸੀ ਕੱਟਾ ਤਿੰਨ ਸੌ ਪੰਦਰਾਂ ਬੋਰ ਦਾ ਉਹਦੇ ਕੋਲ ਬਰਾਮਦ ਹੋਇਆ ਤੇ ਬੜੇ ਪ੍ਰੋਫੈਸ਼ਨਲ ਤਰੀਕੇ ਨਾਲ ਜਿਹੜੀ ਇਹਨਾਂ ਇਨਵੈਸਟੀਗੇਸ਼ਨ ਕੀਤੀ, ਐਸਐਚਓ ਕੈਂਟ ਵੱਲੋਂ ਫੋਨ ਫੋਰੈਂਸਿਕ ਕੀਤਾ ਤੇ ਫਰਦਰ ਇਨਵੈਸਟੀਗੇਸ਼ਨ ਜਿਹੜੇ ਦੋ ਦੋਸ਼ੀ ਹੋਰ ਗ੍ਰਿਫਤਾਰ ਕੀਤੇ, ਬੇਅੰਤ ਸਿੰਘ ਤੇ ਗੁਰਪਿੰਦਰ ਸਿੰਘ, ਤੇ ਇਹਨਾਂ ਕੋਲੋਂ ਤਿੰਨਾਂ ਕੋਲੋਂ ਟੋਟਲ ਸੱਤ ਪਿਸਟਲ ਜਿਹੜੇ ਆ ਉਹ ਨਜਾਇਜ਼ ਬਰਾਮਦ ਹੋਏ ਨੇ। ਤੇ ਜਿਹੜੀ ਬੜੀ ਵਧੀਆ ਕਾਰਗੁਜ਼ਾਰੀ ਰਹੀ ਹੈ ਥਾਣਾ ਕੈਂਟ ਦੀ। ਤੇ ਜਿਹੜੇ ਇਹਨਾਂ ਕੋਲ ਟੋਟਲ ਸੱਤ ਜਿਹੜੇ ਇਹ ਦੋਸ਼ੀ ਨੇ, ਇਹਨਾਂ ਦੇ ਖਿਲਾਫ ਪਹਿਲਾਂ ਵੀ ਇਹ ਕਾਫੀ ਮੁਕੱਦਮੇ ਦਰਜ ਨੇ ਤੇ ਇੱਕ ਦੋਸ਼ੀ ਜੋਧਵੀਰ ਸਿੰਘ ਜਿਹੜਾ ਇਹ ਨਵਾਂ ਸ਼ਹਿਰ ਪੁਲਿਸ ਨੂੰ ਵੀ ਵਾਂਟਡ ਹੈ ਜੀ।
ਅੱਛਾ, ਕਹਿੰਦੇ ਐਸਟੀਐਫ ਨੂੰ ਵੀ ਵਾਂਟਡ ਹੈ ਜੀ ਇਹਦੇ ਵਿੱਚ।
ਇਹਦੀ ਪਤਾ ਕਰ ਰਹੇ ਹਾਂ ਜੀ, ਜਾਂ ਨਵਾਂ ਸ਼ਹਿਰ ਪੁਲਿਸ ਨੂੰ ਤਾਂ ਵਾਂਟਡ ਹੈ, ਉਹਦੇ ਬਾਰੇ ਸਾਨੂੰ ਇਨਫੋਰਮੇਸ਼ਨ ਮਿਲ ਗਈ ਹੈ। ਬਾਕੀ ਹੋਰ ਵੀ ਜੇ ਕਿਸੇ ਵਾਂਟਡ ਦਾ ਅਸੀਂ ਪਤਾ ਕਰ ਰਹੇ ਹਾਂ।
ਕਿੰਨੀ ਵੱਡੀ ਕਾਮਯਾਬੀ ਸਮਝਦੇ ਹੋ, ਕਿਉਂਕਿ ਸੱਤ ਪਿਸਟਲ ਨੇ, ਬਹੁਤ ਜ਼ਿਆਦਾ ਆ ਜਾਏਗੀ ਜੀ।
ਬਿਲਕੁਲ, ਬਹੁਤ ਵੱਡੀ ਕਾਮਯਾਬੀ ਹੈ ਕਿਉਂਕਿ ਸਾਰੇ ਹਥਿਆਰ ਨਜਾਇਜ਼ ਸੀ ਤੇ ਇਹਨਾਂ ਦੀ ਦਰ- ਦੁਰਵਰਤੋਂ ਹੀ ਕੀਤੀ ਜਾਣੀ ਕਿਤੇ ਨਜਾਇਜ਼, ਇਹਨਾਂ ਨੇ ਹੋ ਸਕਦਾ ਡਕੈਤੀ ਕਰਦੇ ਜਾਂ ਕਿਸੇ ਦਾ ਮਰਡਰ ਕਰਦੇ।
ਹੂੰ
ਇਸ ਕਰਕੇ ਅਸੀਂ ਸਮਝਦੇ ਹਾਂ ਇਹ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਜਿਹੜੀ ਹੈ ਬਹੁਤ ਵੱਡੀ ਕਾਮਯਾਬੀ ਹੈ।
ਤੇ ਸਰ, ਇਹ ਜਿਹੜਾ ਹੈਗਾ ਕਿ ਬਾਹਰੋਂ ਵੀ ਪਿਸਟਲ ਮੰਗਵਾਏ ਗਏ ਸੀ, ਪਾਕਿਸਤਾਨ ਤੋਂ ਵੀ ਕੋਈ ਇੱਦਾਂ ਦੀ ਗੱਲ ਸਾਹਮਣੇ ਆਈ ਹੈ?
ਬਿਲਕੁਲ, ਜਿਹੜੇ ਇਹ 'ਚ ਸਪੈਸੀਫਿਕ ਹੈਗੇ, ਅ, ਜਿਹੜੇ ਵੈਪਨ ਹੈਗੇ ਨੇ, ਸਪੈਸੀਫਿਕੇਟਡ ਵੈਪਨ ਨੇ ਕੁਛ, ਤੇ ਹੋ ਸਕਦਾ ਹੈ ਬਾਹਰੋਂ ਹੀ ਮੰਗਾਏ ਹੋਣ, ਤਾਂ ਲੋਕਲ ਇੱਧਰੋਂ ਜਿੱਦਾਂ ਯੂਪੀ ਵਗੈਰਾ, ਐਮਪੀ ਚੋਂ ਹੀ ਮਿਲ ਜਾਂਦੇ ਆ।
ਹੂੰ ਹੂੰ
ਫਰਦਰ ਇਹਨਾਂ ਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਸਾਡੇ ਕੋਲ ਰਿਮਾਂਡ ਤੇ ਆ ਬੰਦੇ।
ਹੂੰ
ਅਸੀਂ ਇਸ ਤਹਿ ਤੱਕ ਵੀ ਜਾਵਾਂਗੇ ਵੈਪਨ ਕਿੱਥੋਂ ਆਏ ਜੀ, ਜਾਂ ਹੋਰ ਵੀ ਇਹਨਾਂ ਨਾਲ ਕੋਈ ਸ਼ਾਮਲ ਹੈ ਕਿ ਨਹੀਂ।
ਅੱਛਾ ਸਰ, ਕੋਈ ਟਾਰਗੇਟ ਕਿਲਿੰਗ ਕਰਨੀ ਸੀ ਇਹਨਾਂ ਨੇ ਜੀ?
ਫਿਲਹਾਲ ਜਿਹੜੀ ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਇਹੋ ਜਿਹੀ ਗੱਲ ਸਾਹਮਣੇ ਨਹੀਂ ਆਈ, ਪਰ ਫਿਰ ਵੀ ਇਸ ਬਾਰੇ ਵੀ ਅਸੀਂ ਇਸ ਐਂਗਲ ਤੋਂ ਵੀ ਪੁੱਛਗਿੱਛ ਕਰਾਂਗੇ ਜੀ।
ਤੇ ਇਹਨੇ ਹਥਿਆਰਾਂ ਨੇ ਕੀ ਕਰਨਾ ਕੀ ਸੀ, ਮਤਲਬ ਫਿਰ ਕੋਈ ਮ- ਅਮ- ਹੋਇਆ
ਇਹ ਅਸੀਂ ਇਹ ਡੂੰਘਾਈ ਨਾਲ ਪੁੱਛਗਿੱਛ ਕਰ ਰਹੇ ਹਾਂ ਵੀ ਇਹਨਾਂ ਦੀ ਕਿੱਥੇ ਵਰਤੋਂ ਕੀਤੀ ਜਾਣੀ ਸੀ।
ਤੇ ਪਹਿਲੇ ਕਿੰਨੇ ਕੁ ਸਰ ਪਰਚੇ ਨੇ ਇਹਦੇ ਤੇ, ਕਿਉਂਕਿ ਕਾ- ਕਾਫੀ ਦੇਰ ਤੋਂ ਭੱਜਿਆ ਹੋਇਆ ਸੀ?
ਜੋਧਵੀਰ ਸਿੰਘ ਦੇ ਖਿਲਾਫ ਜਿਹੜੇ ਆ ਚਾਰ ਮੁਕੱਦਮੇ ਦਰਜ ਨੇ, ਗੁਰਪਿੰਦਰ ਸਿੰਘ ਦੇ ਖਿਲਾਫ ਕੋਈ ਮੁਕੱਦਮਾ ਦਰਜ ਨਹੀਂ ਹੈ ਤੇ ਬੇਅੰਤ ਸਿੰਘ ਦੇ ਖਿਲਾਫ ਤਿੰਨ ਮੁਕੱਦਮੇ ਦਰਜ ਹੈ।
ਹੂੰ ਤੇ ਇਹ ਜੋ- ਇਹ ਯੋਧਾ ਕਰਦਾ ਕੀ ਹੈ ਜੀ ਇਹ?
ਇਹ ਤਾਂ ਫਿਲਹਾਲ ਵਿਹਲੇ ਹੀ ਨੇ ਜੀ, ਇਹੋ ਹੀ ਕੰਮ ਕਰਦੇ ਆ, ਗਲਤ ਕੰਮ, ਲੁੱਟਾਂ ਖੋਹਾਂ, ਚੋਰੀਆਂ ਜੀ।
ਹੂੰ ਤੇ ਇਹ ਸਰ ਕੋਈ ਇਹਨਾਂ ਨੇ ਕੀਤੀ ਸੀ ਅ, ਥੱਲੇ ਕੋਈ ਪਲੈਨਿੰਗ ਕਰ ਰਹੇ ਹੋਣਗੇ ਜਿਹਦੇ ਕਰਕੇ ਜਿਹੜਾ
ਨਹੀਂ, ਅਸੀਂ ਅਜੇ ਇਨਵੈਸਟੀਗੇਸ਼ਨ ਕਰ ਰਹੇ ਹਾਂ, ਰਿਮਾਂਡ ਤੇ ਆ। ਇਹ ਚੰਗੀ ਤਰ੍ਹਾਂ ਇੰਟਰੋਗੇਸ਼ਨ ਕਰਾਂਗੇ ਇਹਨਾਂ ਦੀ ਕਿ ਇਹਨਾਂ ਨੇ ਜਿਹੜਾ ਕੀ ਕਿਹੜੀ ਵਾਰਦਾਤ ਕਰਨੀ ਸੀ।
ਕਿਉਂਕਿ ਇਸ ਵਾਰ ਦੇਖਿਆ ਗਿਆ ਕਿ ਬਕਾਇਦਾ ਚੇਸ ਕੀਤਾ ਗਿਆ, ਪੁਲਿਸ ਦੀ ਗੱਡੀਆਂ ਪਿੱਛੇ ਲੱਗਦੀਆਂ ਨੇ, ਭੱਜਦੇ ਨੇ, ਪੁਲਿਸ ਫੜ ਕੇ ਲਿਆਂਦੀ ਇਹਨੂੰ।
ਬਿਲਕੁਲ ਜੀ, ਬੜੀ ਇਹਨਾਂ ਨੇ ਐਸਐਚਓ ਸਾਹਿਬ ਨੇ ਹਿੰਮਤ ਕਰਕੇ ਨਾਲ ਪੀਸੀਆਰ ਦੀ ਟੀਮ ਵੀ ਨਾਲ ਲਈ ਸੀ ਤੇ ਇਹਨਾਂ ਨੂੰ ਕਾਬੂ ਕਰਕੇ ਜਿਹੜਾ ਰਿਕਵਰੀ ਕੀਤੀ। ਜੇ ਮੌਕੇ ਤੋਂ ਭੱਜ ਜਾਂਦੇ ਤਾਂ ਇਹ ਰਿਕਵਰੀ ਨਹੀਂ ਸੀ ਹੋਣੀ।
ਹੂੰ, ਕਿਉਂਕਿ ਬਹੁਤ ਸਾਰੀਆਂ ਵਾਰਦਾਤਾਂ ਪਿੱਛੇ ਹੋਈਆਂ, ਉਹਦੇ 'ਚ ਪੁਲਿਸ ਨੇ ਰਿਕਵਰੀ ਵੀ ਕੀਤੀ ਹੈ, ਵੀ ਉਹਦਾ ਪਾਰਟ ਹੀ ਹੈ ਜੀ।
ਨਹੀਂ, ਉਹ ਇਹਨਾਂ ਨਾਲ ਨਹੀਂ ਹੈਗੇ ਲਿੰਕ, ਪਰ ਫਿਰ ਵੀ ਅਸੀਂ ਇਸ ਪੱਖ ਤੋਂ ਵੀ ਇਨਵੈਸਟੀਗੇਟ ਕਰ ਰਹੇ ਹਾਂ।
ਤੇ ਹੋਰ ਇਹਨਾਂ ਕੋਈ ਬਰਾਮਦਗੀ ਸਰ ਕੁਛ ਹੀ ਹੋਵੇ?
ਫਿਲਹਾਲ ਰਿਮਾਂਡ ਤੇ ਨੇ, ਕੋਸ਼ਿਸ਼ ਕੀਤੀ ਜਾ ਰਹੀ ਹੈ, ਹੋ ਸਕਦਾ ਹੋਰ ਬਰਾਮਦਗੀ ਹੋਵੇ।
ਠੀਕ।